ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਜੀ ਸਹਿਜਪੁਰ ਖੁਰਦ ਪਹੁੰਚੇ ਹੋਏ ਹਾਂਗੇ ਜੀ। ਇਸ ਪਿੰਡ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਅਰਸ਼ਪ੍ਰੀਤ ਸਿੰਘ ਵਿਰਕ ਯੂ ਐਸ ਏ ਤੋਂ ਜੀ ਤੇ ਉਹਨਾਂ ਦੇ ਫਾਦਰ ਸਾਹਿਬ ਜੀ ਯਾਦਵਿੰਦਰ ਸਿੰਘ ਵਿਰਕ ਸਰਪੰਚ ਸਾਹਿਬ, ਉਹਨਾਂ ਦੇ ਕਹਿਣ ਤੇ ਬਣਾਉਣ ਵਾਸਤੇ ਆਇਆਂਗੇ ਜੀ। ਤੇ ਇਸ ਪਿੰਡ ਦੀ ਵੋਟ ਜੀ ਸ- ਅ, ਪੰਜ ਸੌ ਤੋਂ ਲੈ ਕੇ ਸਾਢੇ ਸੱਤ ਸੌ ਆ ਜੀ। ਤੇ ਅੱਜ ਫਿਰ ਆਪਾਂ ਅੱਜ ਤੁਹਾਨੂੰ ਪਿੰਡ ਸਹਿਜਪੁਰ ਖੁਰਦ ਦਿਖਾਵਾਂਗੇ ਜੀ ਤੇ ਪਿੰਡ ਸਹਿਜਪੁਰ ਖੁਰਦ ਦਾ ਜੀ ਕੋਨਾ ਕੋਨਾ ਤੇ ਚੱਪਾ ਚੱਪਾ ਦਿਖਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਨੂੰ ਸਕੂਲ ਵਾਲੇ ਬੱਚੇ ਮਿਲੇ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਪਿੰਡ ਵਿੱਚ। ਇਸ ਪਿੰਡ ਵਿੱਚ ਜਾ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਇੱਕ ਪਟਿਆਲੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਸੀਗਾ ਤੇ ਉਸ ਤੋਂ ਵੀ ਵਧੀਆ ਪਿੰਡ ਦੇ ਲੋਕ ਸੀਗੇ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਅੱਜ ਆਪਾਂ ਤੁਹਾਨੂੰ ਸਾਰਾ ਪਿੰਡ ਵੀ ਦਿਖਾਵਾਂਗੇ ਤੇ ਪਿੰਡ ਦੇ ਲੋਕਾਂ ਨਾਲ ਵੀ ਮਿਲਾਵਾਂਗੇ ਜੀ। ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ ਤੇ ਉਸ ਤੋਂ ਵੀ ਵਧੀਆ ਪਿੰਡ ਵਿੱਚ ਸਫਾਈ ਸੀਗੀ। ਆਜੋ ਪਿਆ ਅੱਗੇ ਹੁਣ ਬਜ਼ੁਰਗਾਂ ਨਾਲ ਮਿਲਾਂਗੇ ਜੀ ਤੇ ਗੱਲਬਾਤ ਕਰਾਂਗੇ ਜੀ। ਬਜ਼ੁਰਗਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਆਜੋ ਹੁਣ ਆਪਾਂ ਅੱਗੇ ਬਜ਼ੁਰਗਾਂ ਨੂੰ ਮਿਲਦੇ ਹੋਇਆਂ ਅੱਗੇ ਅੱਗੇ ਚੱਲਾਂਗੇ ਜੀ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਸਕੂਲ ਵਿੱਚ। ਸਕੂਲ ਦੀ ਬਿਲਡਿੰਗ ਦੇਖ ਕੇ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਸਕੂਲ ਬਣਾਇਆ ਗਿਆ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਹੁਣ ਆਪਾਂ ਇੱਕ ਗੇੜਾ ਉੱਪਰ ਦੀ ਤੇ ਇੱਕ ਗੇੜਾ ਆਪਾਂ ਪਿੰਡ ਦੇ ਵਿੱਚ ਦੀ ਦੇਵਾਂਗੇ ਜੀ ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਵਿੱਚ। ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਸੋਹਣਾ ਗੁਰਦੁਆਰਾ ਬਣਾਇਆ ਗਿਆ, ਇੱਕ ਸਕੂਨ ਭਰੀ ਜਗ੍ਹਾ। ਅੱਗੇ ਅੱਗੇ ਚੱਲਦੇ ਹਾਂ, ਚੱਲੀ ਜਾਵਾਂਗੇ ਤੇ ਆਪਾਂ ਉਸ ਤੋਂ ਬਾਅਦ ਤੁਹਾਨੂੰ ਸਾਰਾ ਪਿੰਡ ਵੀ ਦਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਬਹੁਤ ਵਧੀਆ ਲੱਗਿਆ। ਤੇ ਆਜੋ ਹੁਣ ਆਪਾਂ ਪਿੰਡ ਦੇ ਉੱਪਰ ਦੀ ਗੇੜਾ ਦੇਵਾਂਗੇ ਜੀ। ਬਹੁਤ ਜ਼ਿਆਦਾ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਤੇ ਇਸ ਪਿੰਡ ਦੀ ਆਪਾਂ ਤੁਹਾਨੂੰ ਪਹਿਲਾਂ ਵੋਟ ਦੱਸ ਚੁੱਕੇ ਹਾਂ, ਜਿਵੇਂ ਕਿ ਸਾਢੇ ਪੰਜ ਸੌ ਤੋਂ ਲੈ ਕੇ ਸੱਤ ਸੌ ਦੇ ਵਿਚਕਾਰ ਪਿੰਡ ਦੀ ਵੋਟ ਹੈਗੀ ਜੀ। ਇੱਕ ਛੋਟਾ ਜਿਹਾ ਪਿੰਡ ਜਿਸ ਵਿੱਚ ਜਾ ਕੇ ਬਹੁਤ ਵਧੀਆ ਲੱਗਿਆ। ਤੇ ਇਸ ਪਿੰਡ ਦੀ ਵੀਡੀਓ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਣੇ ਵੀਰ ਹਰਸ਼ਪ੍ਰੀਤ ਸਿੰਘ ਯੂ ਐਸ ਏ ਤੋਂ, ਉਹਨਾਂ ਦੇ ਕਹਿਣ ਤੇ ਆਪਾਂ ਨੇ ਇਹ ਵੀਡੀਓ ਬਣਾਈ ਹੈਗੀ ਜੀ। ਤੇ ਆਪਣਾ ਚੈਨਲ ਹੈਗਾ ਜੀ Unlucky blog36, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਇੰਸਟਾ ਤੇ ਫੇਸਬੁੱਕ ਤੇ ਕਰ ਲਓ ਫੋਲੋ ਜੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਪੀਰਾਂ ਤੇ ਜੀ, ਲੱਖ ਦਾਤਾ ਪੀਰ ਦੀ ਦਰਗਾਹ ਤੇ ਚੱਲਾਂਗੇ ਜੀ ਤੇ ਕਰਾਂਗੇ ਦਰਸ਼ਨ ਜੀ। ਕਰੋ ਜੀ ਤੁਸੀਂ ਵੀ ਦਰਸ਼ਨ, ਬਹੁਤ ਵਧੀਆ ਲੱਗਿਆ ਪੀਰਾਂ ਦੀ ਥਾਂ ਤੇ ਜਾ ਕੇ। ਤੇ ਆਪਾਂ ਨੇ ਕੀਤੇ ਦਰਸ਼ਨ, ਹੁਣ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਪਿੰਡ ਵਿੱਚ।